ਰੁਪਈਏ ਦਾ ਨੁਕਸਾਨ ਹੈਗਾ ਤੇ ਇਹਦਾ ਐਡੇ ਐਡੇ ਦੇਖ, ਇਹਦਾ ਨਿੱਕਾ ਜਿਹਾ ਹੀ ਆ। ਉਹਦਾ ਨੰਬਰ ਹੈਗਾ ਤੇਰੇ ਕੋਲ?
ਸੌਂਕੀ ਦਾ?
ਹਾਂ।
So hello guys, welcome back to my new vlog. ਤੇ ਆਪਾਂ ਚੱਲੇ ਹਾਂ ਹੁਣ ਹਰਾ ਬੀਜਣ। ਸਵੇਰ ਦਾ ਟਾਈਮ 6, 6:15 ਹੋਏ ਹੋਏ ਨੇ। ਚੱਲਦੇ ਆ ਫਿਰ ਤੇ ਦਿਖਾਉਂਦੇ ਆ ਅੱਗੇ ਤੁਹਾਨੂੰ। ਬਣੇ ਰਹੋ ਵੀਡੀਓ 'ਚ, ਜਦ ਤੱਕ ਚੈਨਲ ਸਬਸਕ੍ਰਾਈਬ ਕਰ ਲਿਓ। ਕਰਦੇ ਆ ਅੱਗੇ ਕੰਟੀਨਿਊ। ਰੈਂਬੋ ਮੇਰੇ ਮੂਹਰੇ ਜਾਂਦਾ ਭੱਜੇ। ਤੂੰ ਪਹਿਲਾਂ ਚਲੇ ਜਾਏਗਾ, ਮੈਂ ਜਾਊਂ ਪਹਿਲਾਂ ਬਾਹਰ ਤੇਰੇ ਤੋਂ। ਰੈਂਬੋ ਹੀ ਰੈਂਬੋ ਹੀ। ਲੋ ਜੀ, ਪਹੁੰਚ ਗਿਆ ਮੋਟਰ ਤੇ। ਰੋਟਾਵੇਟਰ ਆ ਪਿਆ ਜਸਪ੍ਰੀਤ ਦਾ। ਹਲ ਲੈ ਚੱਲਦੇ ਆ, ਪਹਿਲਾਂ ਹਲਾਂ ਦਾ ਗੇੜਾ ਦੇ ਦਾਂਗੇ, ਉਹਦੇ ਨਾਲ ਮਾੜੇ ਡੂੰਘਾ ਚਲੇ ਜਾਊ, ਫੇਰ ਉਦੋਂ ਬਾਅਦ ਛਿੱਟਾ ਦੇ ਦਾਂਗੇ। ਹਲ ਤਾਂ ਸੁਹਾਗਾ ਤੋਂ ਉਹੀ ਕੁਛ ਲੈ ਜਾਣਾ। ਹਾਂ, ਇਹਦੀ ਲਿੰਕ ਟੇਢੀ ਹੋ ਗਈ, ਪਤਾ ਨਹੀਂ ਕਿਵੇਂ ਹੋ ਗਈ। ਪਹਿਲਾਂ ਹਲ ਲੈ ਚੱਲਦੇ ਆ, 572 ਚ ਲੈ ਕੇ ਚੱਲਦੇ ਆ, ਝਾੜਦੇ ਆ ਇਹਨੂੰ, ਫਿਰ ਲੈ ਕੇ ਚੱਲਦੇ ਆ। ਪਾਣੀ ਪਾਉਣ ਵਾਲਾ ਉਹਦੇ ਟਰੈਕਟਰ 'ਚ, ਪਾਣੀ ਲੈ ਕੇ ਆਉਣਾ ਇੱਧਰ ਜਾ ਕੇ ਖੇਤ ਤੋਂ ਭਰ ਕੇ। ਆਹ ਵਾਈਡ ਐਂਗਲ ਵਾਲਾ ਕੰਮ ਘੈਂਟ ਹੋ ਗਿਆ, ਨਹੀਂ ਤਾਂ ਅੱਗੇ ਵਾਈਡ ਐਂਗਲ ਘੱਟ ਹੁੰਦਾ ਸੀ। ਇੱਕ ਪੀਪੀ ਨਹੀਂ ਹੈਗੀ। ਪੀਪੀ ਇੱਧਰ ਲਈ ਫਿਰਦਾ ਪੀਪੀ। ਹਾਂ, ਫੋਨ ਹੈਗਾ, ਕੈਮਰਾ ਹੈਗਾ। ਹੋਰ ਸੁਣਾ। ਹੈਂ?
ਇੱਧਰ ਦੇ ਜਾ।
ਪੂਰਾ ਸਾਫ।
ਹੋਰ HD।
ਇਸ 5K camera ਹੈਗਾ, ਕਹਿੰਦਾ ਕੈਮਰਾ ਹੈਗਾ। ਤੇ ਚਲੋ ਪਹਿਲਾਂ ਵੀ ਪਾਣੀ ਭਰਦੇ ਆ, ਚੱਲਦੇ ਆ ਫਿਰ ਉਹ 'ਚ ਪਾਉਣੇ ਆ ਟਰੈਕਟਰ। ਇਹਦੀ ਵੀ ਰੌਣੀ ਕਰੀ ਸੀ, ਵਾਹੁਣ ਵਾਲਾ ਹੀ ਹੋਊ ਬਸ, ਸਾਰੇ ਦੀ ਰੌਣੀ ਹੋ ਗਈ, ਸਖਤ ਹੋ ਗਈ ਸੀ ਜ਼ਮੀਨ।
ਤੇ ਇੱਕ ਅੱਧੇ ਦਿਨ ਥਾਈਂ ਵਾਹੁਣ ਵਾਲਾ ਹੋ ਜੂ, ਹੋ ਜੂ, ਹਜੇ ਤਾਂ ਗਿੱਲਾ। ਇੱਕ ਅੱਧੇ ਦਿਨ ਥਾਈਂ ਵਾਹੁਣ ਵਾਲਾ ਹੋ ਜੂ। ਤੇ ਉਹ ਉੱਧਰ ਪਨੀਰੀ ਬੀਜਤੀ ਸੀ ਉੱਥੇ। ਜ਼ੂਮ ਸਿੱਖਣਾ ਯਾਰ ਇਹਦਾ ਕਿੱਥੋਂ ਹੁੰਦਾ, ਜ਼ੂਮ ਨਹੀਂ ਹੁੰਦਾ, ਮੈਂ ਦੇਖੂੰਗਾ ਯੂਟਿਊਬ ਤੇ ਕੱਢ ਕੇ ਵੀ ਜ਼ੂਮ ਹੁੰਦਾ ਕਿ ਨਹੀਂ ਹੁੰਦਾ। ਨਹੀਂ ਤਾਂ ਜ਼ੂਮ ਲਈ ਫੋਨ ਵਰਤਣਾ ਪਊ। ਬਾਕੀ ਚੱਲਦੇ ਅੰਦਰ, ਪਾਣੀ ਭਰਨ ਲੱਗਿਆ ਹੋਇਆ। ਇੱਕ ਯਾਰ ਇਹਨੂੰ ਹੈਂਡਲਿੰਗ ਕਰਨਾ ਬੜਾ ਘੈਂਟ। ਭਰ ਗਈ ਪੀਪੀ, ਪਾਈਏ ਜਾ ਕੇ ਉਹ 'ਚ। ਥੋੜ੍ਹਾ ਹੀ ਪਊਗਾ, ਲੀਟਰ ਤੋਂ ਵੀ ਘੱਟ ਹੀ, ਲੀਟਰ ਤੋਂ ਅੱਧਾ ਲੀਟਰ ਮਸਾਂ ਪਊ। ਤੇ ਆਹ ਟਰਾਲੀ ਖੜ੍ਹੀ ਆ ਪੂਰੇ ਉਹਦੇ ਰੋਟਾਵੇਟਰ ਦੇ ਟਰਾਲੀ, ਪਹਿਲਾਂ ਟਰਾਲੀ ਸਾਈਡ ਕਰਨੀ ਪਊ, ਫੇਰ ਰੋਟਾਵੇਟਰ ਪਊ। ਦੇਖਦੇ ਹਾਂ। ਆਹ ਪਿਆ ਬੀਜ ਲਿਆਂਦਾ, ਢੱਕਣ ਖੋਲ੍ਹ ਲਈ। ਘੱਟ ਆ ਪਾਣੀ, ਹੈਗਾ ਤਾਂ ਹੈਗਾ। ਚੱਕੋ, ਫੁੱਲ ਹੋ ਗਿਆ। ਇਹ 'ਚ ਉਹ ਨਹੀਂ ਨਾ ਹੁੰਦੀ ਟੈਂਕੀ, ਅੱਡ ਤੋਂ ਲੱਗਣ ਵਾਲੀ ਚਾਹੀਦੀ ਹੈ, ਇਹਦੇ ਵੀ ਬਣਾ ਕੇ ਲਾਉਣੀ ਪਊ ਜਗ੍ਹਾ ਜੀ, ਕੂਲੈਂਟ ਵਾਲੀ ਟੈਂਕੀ। ਐਕਸਟਰਾ ਵਾਟਰ ਰੱਖਦੀ ਹੈ ਜਿਹੜੀ। ਇਹ ਕੁੱਤੀ ਖੋਲ੍ਹਣੀ ਪਊ ਨਾਲ, ਖੋਲ੍ਹਦੇ ਨੇ ਚੱਲ ਇਹਨੂੰ। ਹੁਣ ਸੁਹਾਗਾ ਵੀ ਨਾਲ ਹੀ ਲੈ ਚੱਲਦੇ ਹਾਂ, ਟਰੈਕਟਰ ਕੱਢਦੇ ਹਾਂ, ਸੁਹਾਗਾ ਮਾਰ ਕੇ ਬਾਅਦ 'ਚ ਰੂਟਾਵੇਟਰ ਨੂੰ ਛਿੱਟਾ ਦੇ ਦਾਂਗੇ, ਕਿਉਂਕਿ ਉਹ 'ਚ ਜੜ੍ਹਾਂ ਜੁੜਾਂ ਹੋਣਗੀਆਂ। ਬਾਕੀ ਦੇਖਦੇ ਆਂ ਯਾਰ ਕਿਵੇਂ ਕਰਦੇ ਆਂ। ਤੇਰੀ ਦੇਖੋ ਕਿੰਨਾ ਘੈਂਟ ਲੱਗਦਾ। ਵਾਹਿਗੁਰੂ। ਲਓ ਜੀ, ਆਹ ਸੀ ਪਨੀਰੀ। ਪੂਰੇ ਪਨੀਰੀ ਆਉਂਦਾ ਆ ਗਿਆ। ਹਰੇ ਭਰੇ ਖੇਤ ਪਏ ਨੇ, ਮੱਕੀਆਂ ਮੁੱਕੀਆਂ ਬੀਜੀਆਂ ਨਾ ਬਹੁਤ। ਹਾਂ, ਵੱਢ ਲਿਆ ਆ।
ਇੱਧਰ ਪਾਣੀ ਲਾਇਆ ਮੂਹਰੇ ਗਣੀ ਪਾਣੀ ਟੁੱਟਿਆ ਹੋਊ। ਲਓ ਜੀ, ਹਲ ਤਾਂ ਕੇਰਾ ਮਾਰਤੇ, ਹੁਣ ਕੇਰਾ ਇਹਨੂੰ ਸੁਹਾਗੇ ਨੂੰ ਅੰਦਰ ਕਰ ਲਈਏ, ਫਿਰ ਸੁਹਾਗਾ ਖਿੱਚਦੇ ਨੇ, ਫਿਰ ਛਿੱਟਾ ਦੇ ਕੇ ਰੂਟਾਵੀਟਰ ਲੰਘਾ ਦਾਂਗੇ, ਜੜਾਂ ਜੁੜਾਂ ਜੀ ਖਤਮ ਹੋ ਜਾਣਗੀਆਂ ਇਹਦੀਆਂ ਜੜਾਂ ਜੀ, ਉਹ ਢੇਰੀ ਨਾ ਆਉਣਾ ਉਹਨੂੰ, ਇਹਦੇ ਮਗਰ ਹੀ ਪਾ ਦਾਂਗੇ ਸੁਹਾਗਾ, ਘੁਮਾ ਕੇ ਪਰਲੇ ਪਾਸੇ ਲਾਉਂਦੇ ਹਾਂ। ਲੋ ਸੁਹਾਗਾ ਵੀ ਵੱਜ ਗਿਆ ਮਾੜਾ ਮਾੜਾ, ਆਪਾਂ ਇਹ ਤੋਂ ਬਾਅਦ ਰੂਟਾਵੀਟਰ ਫੇਰਨੀ ਆ। ਇਹਦੇ ਵੀ ਆਹ ਵੀ ਘਟਣ ਵਾਲਾ ਦਾਣੇ ਆਹ ਵੱਟ ਬੰਨਾ ਜੇ, ਕਹੀ ਲਿਆ ਕੇ ਘੜ ਦਾਂਗੇ, ਜਾਂ ਛਿੱਟਾ ਦੇ ਦਈਏ ਆਪਾਂ। ਛਿੱਟਾ ਲੈ ਕੇ ਸੀ ਮੱਕੀ ਤੇ ਬਾਜਰਾ, ਮੱਕ ਤੇ ਬਾਜਰਾ। ਮੱਕ ਦਾ ਤਾਂ ਆਪਾਂ ਥੋੜ੍ਹਾ ਥੋੜ੍ਹਾ ਛਿੱਟਾ ਦੇਣਾ, ਵੱਧ ਤਾਂ ਬਾਜਰਾ ਹੀ ਹੈ। ਤੇ ਪਹਿਲਾਂ ਮੱਕ ਦਾ ਛਿੱਟਾ ਦੇ ਦੇਣੇ ਆ। ਲੋ ਜੀ, ਛਿੱਟਾ ਦੇਤਾ, ਹੋ ਗਿਆ ਖਾਲੀ ਲਿਫਾਫਾ, ਮੋਟਰ ਚੱਲ ਪਈ ਇੱਧਰ। ਤੇ ਚੱਲਦੇ ਆਂ ਬਸ, ਛਿੱਟਾ ਦੇਤਾ, ਰੂਟਾਵੀਟਰ ਪਾ ਕੇ ਲਿਆਉਂਦੇ ਆ ਹੁਣ। ਤੇ ਕੇਰਾਂ ਰੂਟਾਵੀਟਰ ਵਿੱਚ ਦੀ ਕੱਢਦੇ ਨੇ ਆ, ਜੜਾਂ ਜੁੜਾਂ ਜਿਹੀ ਹੋਣਗੀਆਂ ਮਾੜੀ ਜਿਹੀ ਉਹ ਹੋ ਜਾਣਗੀਆਂ। ਤੇ ਆਹ ਵਧੀਆ ਹਲਾਂ ਨਾਲ ਹੋ ਗਿਆ, ਸੁਹਾਗਾ ਮਾਰਤਾ ਸੀ। ਤੇ ਇਹ ਤੋਂ ਬਾਅਦ ਰੂਟਾਵੀਟਰ ਲੰਘ ਜੂਗਾ। ਰੂਟਾਵੀਟਰ ਨਹੀਂ ਤਾਂ ਦੋ ਵਾਰੀ ਲਾਉਣਾ ਪੈਂਦਾ, ਪਹਿਲੀ ਵਾਰ ਤਾਂ ਸਫਾਈ ਨਹੀਂ ਕਰਦਾ ਹੈਗਾ, ਜੜਾਂ ਜਿਹੀਆਂ ਉਹ ਨਹੀਂ ਕਰਦਾ। ਤੇ ਰੂਟਾਵੀਟਰ ਦੇ ਚੱਕਰ ਚੁੱਕਰਾਂ ਦਾ ਫਰਕ ਆ ਨਾ। ਹਾਂ, ਦਾਣੇ ਪਏ ਬਾਬਾ ਨਾਨਕ ਬਰਕਤ ਕਰੂ। ਬਾਕੀ ਚੱਲਦੇ ਆ ਟਰੈਕਟਰ ਕੋਲ, ਟਰੈਕਟਰ ਚੱਕਦੇ ਆ ਤੇ ਚੱਲਦੇ ਆ ਘਰ ਨੂੰ। ਚੱਕਦੇ ਨਹੀਂ, ਲੈ ਕੇ ਜਾਂਦੇ ਆ। ਚੱਕਦੇ ਕਹਿੰਦੇ ਨੇ ਆਪਾਂ, ਫਿਰ ਕਹਿੰਦੇ ਨੇ ਚੱਕਦੇ ਕਿਵੇਂ ਹੁੰਦਾ। ਤੇ ਚੱਲਦੇ ਆ ਬਸ ਲੈ ਕੇ। ਉਹ ਖੜਾ ਇੱਕ ਤਾਂ ਹੱਥ ਮੂਹਰੇ ਆ ਜਾਂਦਾ ਇਹਦਾ, ਵਾਈਡ ਐਂਗਲ ਇੰਨਾ ਹੁੰਦਾ, ਹੱਥ ਮੂਹਰੇ ਆ ਜਾਂਦਾ।
ਫੋਨ ਆ ਗਿਆ ਫਿਰ। ਲੋ ਜੀ, ਚੱਲਿਆ ਘਰ ਨੂੰ ਤੇ ਸੁਹਾਗਾ ਪਾ ਲਿਆ, ਉੱਥੇ ਜਾ ਕੇ ਕੱਢ ਦਾਂਗੇ, ਕੱਢ ਕੇ ਤੇ ਪਾਉਣੇ ਆ ਇਹ ਤੋਂ ਬਾਅਦ ਰੂਟਾਵੇਟਰ। ਇਹਦੇ ਨਾਲ ਹੀ ਦੇ ਦਾਂਗੇ ਚਾਰ ਗੇੜੇ। ਇੰਨੇ ਨਾਲ ਹੀ ਬਸ ਫਰਕ ਪੈ ਜੂ, ਸਫਾਈ ਆਉਣ ਲੱਗ ਗਈ ਮਗਰ। ਆ ਜੜਾਂ ਜੁੜਾਂ ਹੀ ਝੜ ਜਾਣਗੀਆਂ। ਇੱਕ ਇਹ ਸਿੰਗਲ ਕਲੱਚ ਆ, ਜਦੀ ਖੜ ਜਾਂਦਾ। ਦੋ ਕਲੱਚ ਦਾ ਪਹਿਲਾਂ ਜਦੀ ਖੜ ਜਾਂਦਾ। ਲੋ ਜੀ, ਨਿਬੜ ਗਿਆ ਕੰਮ, ਚੱਲਿਆ ਘਰ ਨੂੰ। ਸਾਰੇ ਚ ਵੱਜ ਗਿਆ ਰੂਟਾਵੇਟਰ। ਇਹ ਥੱਲੋਂ ਕੱਢਦੀ ਲੀਰ ਲੂਰ ਜੀ ਫਸੀਆਂ ਹੋਈਆਂ। ਘਰੇ ਆ ਕੇ ਪਾਣੀ ਮਾਰ ਦਾਂਗੇ, ਸਾਲਾ ਧੋਤਾ ਹੋਇਆ ਸੀ, ਧੋ ਕੇ ਖੜਾਇਆ ਸੀ। ਬਰਸੀਨ ਬਰਸੂਨ ਫਸ ਗਿਆ। ਚੱਲ ਲੋ ਵੀ, ਸਾਰਾ ਕੰਮ ਹੋ ਗਿਆ ਸਮਾਪਤ, ਚੱਲਿਆ ਘਰ ਨੂੰ। ਜਾ ਕੇ ਖਾਂਦੇ ਆ ਰੋਟੀ ਪਾਣੀ। ਅਜੇ ਤਾਂ ਰੋਟੀ ਦਾ ਟਾਈਮ ਵੀ ਨਹੀਂ ਹੋਇਆ, ਪਰ ਖਾਵਾਂਗੇ ਪਰ ਹੁਣ ਜਾ ਕੇ। ਵਾਈਡ ਐਂਗਲ ਚੈੱਕ ਕਰੋ ਕਿੰਨਾ ਘੈਂਟ ਹੋ ਗਿਆ। ਸੋਨਾ, ਸੋਨਾ ਹੈ ਸੋਨਾ। ਆ ਤਵੀ ਕੱਢੀ ਜੀ, ਤਵੀ ਇਹ ਚ ਪਾ ਦੇਣੇ ਆ। ਫਿਰ ਇਹ ਤਵੀ ਡੂੰਘਾ ਨਹੀਂ ਜਾਣ ਦਿੰਦੀ, ਪਤਾ ਨਹੀਂ ਕਿਉਂ, ਨਹੀਂ ਤਾਂ ਦੂਜੇ ਰੋਟਾਵੇਟਰ ਡੂੰਘੇ ਜਾਂਦੇ ਨੇ ਤਵੀ ਤੋਂ ਬਿਨਾਂ, ਤਵੀ ਨਾਲ।
ਲੋ ਜੀ, ਹੋ ਗਿਆ ਕੰਮ ਸਮਾਪਤ। ਸੁਹਾਗਾ ਵੀ ਕੱਢਤਾ ਇੱਧਰ। ਤੇ ਚੱਲਦੇ ਆ ਬਸ, ਖਾਂਦੇ ਆ ਰੋਟੀ ਪਾਣੀ ਜਾ ਕੇ। ਚਾਬੀ ਕੱਢ ਲਈ। ਚਲੋ ਜੀ, ਚੱਲਦੇ ਆ ਘਰ ਨੂੰ। ਲਿਫਾਫੇ ਰਹਿ ਗਏ, ਕੋਈ ਕੰਮ ਆਏ ਨਹੀਂ ਚੀਜ਼ ਪਾਉਣ। ਆ ਛੋਟੇ ਛੋਟੇ ਦੋ ਅੰਬ ਟੁੱਟੇ ਪਏ ਸੀ, ਲਿਆਂਦੇ, ਚਟਣੀ ਬਣਾ ਲਾਂਗੇ। ਛੋਟੇ ਛੋਟੇ ਹੀ ਨੇ, ਅੰਦਰ ਚੱਕ ਲਿਆ, ਮੈਂ ਕਿਹਾ ਚੱਲ ਚਟਣੀ ਬਣ ਜੂਗੀ। ਪੈਰ ਹੱਥ ਧੋਣੇ, ਪੈਰ ਹੱਥ ਲਿਬੜੇ ਬਹੁਤ ਪਏ ਨੇ, ਮਿੱਟੀ ਨਾਲ ਲੱਗ ਲਿਬੜ ਗਏ ਕੱਪੜੇ। ਚੱਲ ਸ਼ਰਟ ਤਾਂ ਕੱਲ੍ਹ ਦੀ ਪਾਈ ਹੈ ਮੇਰੇ। ਤੇ ਆ ਵੀ ਧੁੱਪੇ ਖੜੇ ਨੇ, ਅੰਦਰ ਕਰ ਦਈਏ ਇਹਨਾਂ ਨੂੰ। ਇੱਕ ਮਿੰਟ, ਚਾਬੀ ਲਿਆਉਂਦੇ ਇਹਨੂੰ, ਗੇੜਾ ਦੇ ਕੇ ਚਾਬੀ ਚੱਕ ਲਈ ਅੰਦਰ। ਚਾਨਣ ਜਾ ਕੇ ਤੇ ਲਾਈਟ ਚਾਹੀਦੀ ਹੈ, ਲਾਈਟ ਦੀ ਸਹੂਲਤ ਹਨੇਰੇ 'ਚ। ਮਾੜੀ ਲਾਈਟਾਂ ਲੂਟਾਂ ਹੋਣ ਫਿਰ ਵਧੀਆ ਕਲੀਅਰਟੀ ਆ ਜਾਂਦੀ ਹੈ। ਨਹੀਂ ਤੇ ਇਹਤੇ ਕਿਹੜਾ ਕੈਮਰਾ ਲੱਗਿਆ ਹੋਇਆ। ਆਹ ਪਈ ਹੈ ਚਾਬੀ। ਚਲੋ। ਮੋਟਰਾਂ ਦਾ ਗੇੜਾ ਦੇ ਆਉਂਦੇ ਹਾਂ। ਡਿੱਗ ਪਈ, ਡਿੱਗ ਪਈ। ਪੈਰਾਂ ਦਾ ਹਾਲ ਦੇਖੋ ਕੀ ਹੋਇਆ ਪਿਆ। ਬੰਨੇ ਚੱਲ ਕੇ ਆਉਂਦੇ ਆ। ਗੰਨਾ ਗੁੰਨਾ ਦੇਖ ਆਉਂਦੇ ਕਿੰਨਾ ਕੁ ਹੋ ਗਿਆ। ਵਾਈਡ ਐਂਗਲ ਬੜਾ ਘੈਂਟ ਆਉਂਦਾ। ਜਦੋਂ ਇਹਦੇ ਮੈਕ ਮੂਕ ਲੱਗ ਗਿਆ ਨਾ, ਦੇਖੋ ਫਿਰ ਕਿੰਨਾ ਸਿਰਾ ਬਣਦਾ। ਫਿਰ ਮੋਟੋ ਵਲੌਗ ਕਰਿਆ ਕਰਾਂਗੇ। ਹਜੇ ਤਾਂ ਹਵਾ ਦੀ ਆਵਾਜ਼ ਆਉਂਦੀ ਹੋਊ ਇਹ 'ਚ।
ਹਵਾ ਦੀ ਆਵਾਜ਼ ਪੂਰੀ ਆਉਂਦੀ ਹੋਊ। ਲਾਈਟ ਵੀ ਆਈ ਹੋਈ ਹੈ, ਮੋਟਰਾਂ ਵਾਲੀ ਲਾਈਟ ਚੱਲਦੀ ਹੈ। ਬਸ ਇੱਕ ਤਰੀਕ ਤਾਈਂ ਛੱਡਣਗੇ, ਉਦੋਂ ਬਾਅਦ ਇਹਨਾਂ ਨੇ ਕਿੱਥੇ ਛੱਡਣੀ ਆ ਲਾਈਟ ਲੂਟ। ਫਿਰ ਤਾਂ ਘੰਟਾ ਛੱਡਿਆ ਕਰਨਗੇ ਪਨੀਰੀਆਂ ਵਾਸਤੇ, ਨਹੀਂ ਨਹੀਂ ਛੱਡਿਆ ਕਰਨੀ। ਹੁਣ ਵੋਟਾਂ ਕਰਕੇ ਜਮਾਂ ਸ਼ਾਂਤ ਪਈ ਹੈ ਸਰਕਾਰ। ਪਹਿਲਾਂ ਦੇਖ ਲਓ ਜੀਰੀ ਨੂੰ ਅੱਗ ਲਾ ਦਿਓ, ਉਦੋਂ ਜਦੀ ਫਟਕ ਦੇਣੇ ਇਹਨਾਂ ਨੂੰ ਪਤਾ ਲੱਗਦਾ। ਹੁਣ ਭੋਰਾ ਪਤਾ ਨਹੀਂ ਲੱਗਿਆ ਇਹਨਾਂ ਨੂੰ। ਦੱਸ ਹੁਣ ਅੱਖਾਂ ਬੰਦ ਕਰੀਏ ਨੇ ਕਬੂਤਰ ਵਾਂਗੂ। ਕਿਉਂ ਵੀਰ, ਇਹਦੀ ਰੌਣੀ ਰਹਿੰਦੀ ਆ। ਸਾਰਾ ਵੱਢਣ ਲੱਗੇ ਨੇ। ਆ ਆ ਗਿਆ ਗੰਨਾ, ਗੰਨਾ ਪੂਰਾ ਵਧੀਆ ਖੜਾ। ਮੋਟਰ ਚੱਲਦੀ ਆ। ਆਹ ਪਾਣੀ ਟੁੱਟਿਆ ਲੱਗਦਾ ਮੈਨੂੰ, ਪਾਣੀ ਟੁੱਟ ਗਿਆ, ਆਹ ਪਾਣੀ ਟੁੱਟ ਗਿਆ, ਪਾਣੀ ਟੁੱਟ ਗਿਆ। ਆਹ ਤਾਂ ਬੰਦ ਕਰਤਾ, ਇੰਨਾ ਕਿਹੜਾ ਭਰ ਗਿਆ ਫਾਲਤੂ। ਆਉਂਦਾ ਸੋਨੂੰ, ਉਧਰ ਵੀ ਨੱਕਾ ਬਦਲਣ ਵਾਲਾ, ਉਹ ਬਦਲ ਦੂਗਾ, ਆਉਂਦਾ ਹੁਣੀ। ਉਹ ਘਰੇ ਚਲੇ ਗਿਆ, ਆਉਣਾ ਤਾਂ ਉਹਨੇ ਹੋਰੀ ਸੀ। ਚੱਕੋ, ਇੱਕ ਦਿਨ ਕਰਾਂਗੇ ਇਹਦਾ ਵਾਟਰ ਟੈਸਟ, ਕਿਵੇਂ ਬਣਦਾ ਗੱਲ। ਚਲੋ ਆਪਾਂ ਤਾਂ ਚੱਲਦੇ ਆਂ। ਮੱਕੀ ਵੀ ਵਧੀਆ ਹੋ ਗਈ, ਖਾਸੀ ਹੋ ਗਈ ਆ। ਇਹ ਚਾਰ ਵਾਸਤੇ ਆ, ਪਿੰਡ ਬੀਜੀ ਆ, ਪਕਾ ਲਾਂਗੇ ਉਹਨੂੰ। ਉਹ ਪਹਿਲਾਂ ਦੀ ਬੀਜੀ ਹੋਈ ਆ। ਫੇਰ ਟੁੱਟ ਗਿਆ, ਬੋਰੀ ਲਾਈ ਸੀ ਮੈਂ ਤਾਂ ਉਹੀ, ਫੇਰ ਟੁੱਟ ਗਿਆ। ਆਦਾ ਆਪਾਂ ਤਾਂ ਪਾਣੀ ਦੇਖਣਾ, ਉਹ ਦੇਖਣਾ, ਇਹ ਗੇੜਾ ਮਾਰਨਾ, ਇਹ ਪਤਾ ਲੱਗ ਗਿਆ ਪਾਣੀ ਟੁੱਟ ਗਿਆ, ਲਿਆ ਕੇ ਨੱਕਾ ਲਾਤਾ ਤੇ ਚੱਲੇ ਆ ਪਿੰਡ ਨੂੰ। ਆ ਫਿਰ ਚੱਲੇ ਆ ਪਿੰਡ ਨੂੰ।
ਮੈਂ ਕਿਹਾ ਸਮਝਾ ਦੇ ਜਾ।
ਆਉਣਗੇ, ਆਊਗਾ।
30 ਲੱਖ ਰੁਪਏ ਦਾ ਨੁਕਸਾਨ ਆ, ਕਹਿੰਦੇ ਇਹਦਾ ਐਡੇ ਐਡੇ ਦੇਖ, ਇਹ ਤਾਂ ਨਿੱਕਾ ਜਿਹਾ ਹੀ ਆ। ਉਹਦਾ ਨੰਬਰ ਹੈਗਾ ਤੇਰੇ ਕੋਲ?
ਸੌਂਕੀ ਦਾ?
ਹਾਂ।
ਹੈਗਾ।
ਉਹਨੂੰ ਲਾ ਕੇ ਪੁੱਛਦਾ ਕਿ ਕੀ ਗੱਲ ਆ।
ਆਊਗਾ।
ਕਹਿੰਦਾ ਜੀ।
ਹੂੰ। ਬਾਜੀ ਚੱਲਦੀ ਹੈ ਬਾਜੀ।
ਹਾਂ ਹਾਂ, ਖਬਰ ਨਹੀਂ ਕੀ ਆ, ਮੈਨੂੰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਛੱਡ ਇਹਨਾਂ ਨੇ, ਮੈਂ ਉੱਧਰ ਨੂੰ ਗਿਆ ਹੋਇਆ ਸੀ।
ਸਵੇਰੇ ਛੱਡੇ ਹੋਣਗੇ 6 ਵਜੇ।
6:30 ਨੂੰ।
ਸੌਂਕੀ ਨੂੰ ਲਾਈਏ ਫੋਨ।
ਆਹੋ, ਚੌਂਕੀ ਨੂੰ ਫੋਨ ਲਾ, ਉਹਨੂੰ ਕਹਿ ਗੱਲ ਆ। ਆਹ ਕੀ ਚੀਜ਼ ਆ? ਆਹ ਦਿਖਾਈ ਮੈਨੂੰ।
ਕੈਮਰਾ।
ਇਹ ਫੋਟੋ ਨਹੀਂ ਆ ਗਈ ਉਹਦੇ ਵਿੱਚ ਉਹਦੇ।
ਫੋਟੋ ਆਉਂਦੀ ਆ।
ਹੂੰ।
ਬਸ। ਹੈਂ, ਨਾਲ ਜਾ, ਚਾਰਜ ਦੂਰ ਥਾਈਂ ਜਾਊ ਤਾਂ ਹੀ ਚਾਰਜ ਉੱਠੇ ਤਾਂ ਹੀ ਕਿਹੜਾ ਦਿੱਤਾ ਜਾਵੇ। ਇਹਦੇ ਖਰੂ ਪੈਂਦਾ ਇੰਨਾ ਇਕੱਠਾ। ਆਹ ਕਬੂਤਰ ਜਾਂਦੇ ਜੇ ਚ ਦੇਖੇ, ਛੋਟੇ ਛੋਟੇ ਦਿਖਣਗੇ, ਬਾਹਲਾ ਇਕੱਠਾ। ਤੇ ਬਸ ਪੀਨੇ ਚਾਹ ਪਾਣੀ ਪੀਨੇ ਯਾਰ। 8:45 ਹੋ ਗਏ, ਨੌਣੇ ਪਾਉ ਹੋ ਗਏ। ਚੈੱਕ ਕਰੋ ਚੈੱਕ। ਅੰਮੀ ਰੋਟੀ ਚਾਹ ਧਰਤੀ ਆਉਣ ਸਾਰ। ਇਹ ਚ ਰਾਜਮਾ ਨੇ। ਲੋ ਜੀ, ਵੀਡੀਓ ਸੇਵ ਹੋ ਗਈ ਫੋਨ 'ਚ, ਆਪਾਂ ਇੱਧਰ ਐਡ ਕਰ ਲਈ ਇਹ ਤੋਂ। ਲੋ ਜੀ, ਵੀਡੀਓ ਸੇਵ ਹੋ ਗਈ ਫੋਨ 'ਚ, ਆਪਾਂ ਇੱਧਰ ਐਡ ਕਰ ਲਈ ਇਹ ਤੋਂ ਕੱਢ ਕੇ। ਤੇ ਬਾਕੀ ਕਰਦੇ ਇਹਨੂੰ ਬੰਦ, ਬਾਕੀ ਵੀਡੀਓ ਸ਼ਾਮ ਨੂੰ ਕਰਾਂਗੇ, ਕੰਟੀਨਿਊ ਕਰਦੇ ਹਾਂ। ਤਦ ਤੱਕ ਚੈਨਲ ਸਬਸਕ੍ਰਾਈਬ ਕਰ ਲਓ।